ਕੁਛ ਪੱਟ ਹੋਇਆ, ਪੱਟੇਂਗੀ ਕਿਵੇਂ? ਕਿਉਂਕਿ ਤੂੰ ਆਪ ਕਾਣੀ ਸੀਗੀ, ਤੂੰ ਆਪ ਵੀਡੀਓ ਬਣਾ ਕੇ ਲੋਕਾਂ ਨੂੰ ਭੇਜੀਆਂ। ਜੇ ਬੰਦਾ ਆਪ ਚੱਜਦਾ ਹੋਊਗਾ, ਉਹੀ ਸਟੈਂਡ ਲਊ।
ਕੀ ਗੱਲ ਜੀ Sukh ratia ਜੀ, ਤੁਸੀਂ ਉਸਤਾਦ ਵੀ ਲਾਈਕ ਨੂੰ ਮੈਸੇਜ ਕਰ ਰਹੇ ਹੋ ਕਿ ਵੀਡੀਓ ਨਾ ਪਾ, ਵੀਡੀਓ ਡਿਲੀਟ ਕਰ, ਕੀ ਚੱਕਰ? ਵੀਡੀਓ ਤਾਂ ਹੁਣ ਐ ਨਹੀਂ ਪੈਣਗੀਆਂ, ਐ ਨਹੀਂ ਡਿਲੀਟ ਹੋਣਗੀਆਂ। ਇੱਕ ਛੱਡ ਦਸ ਮੈਸੇਜ ਕਰਦੇ ਉਸਤਾਦ ਵੀ ਲਾਈਕ। ਕੋਈ ਚੱਕਰ ਨਹੀਂ ਬਈ, ਵੀਡੀਓ ਆਪਾਂ ਡਿਲੀਟ ਨਹੀਂ ਕਰਨੀ, ਹੁਣ ਪੈਂਦੀਆਂ ਤਾਂ ਪਈ ਰਹਿਣ ਦੀਆਂ।
हाँ जी, तो मैं अमेज़न से डाउनलोड नहीं हुई हूँ, शायद आप मीशो से डाउनलोड हुए हो। मेरा अपना घर परिवार है, मेरे काम पे फोकस करने की बजाय आप अपने काम पे फोकस करें। आप इंस्टाग्राम के प्रेसिडेंट ना बने। मेरा जो भी काम है वो मैं कर रही हूँ, आप उस पर।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Sukh ratia ਦੀਆਂ ਵੀਡੀਓਜ਼ ਕਾਫੀ Viral ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਦੋਸਤੋ Manjit kaur ਨੇ ਕਾਫੀ ਰਿਪਲਾਈ ਕੀਤੇ ਸੀ। ਤੇ ਦੋਸਤੋ, ਹੁਣ Sukh ratia ਨੇ ਇੱਕ ਵੀਡੀਓ Viral ਕੀਤੀ ਹੈ Manjit kaur ਦੀ, ਜਿਸ ਦੇ ਵਿੱਚ ਉਹ ਦੋਸਤੋ ਪੁਲਿਸ ਦੇ ਅਗਾੜੀ ਹੱਥ ਜੋੜ ਰਹੀ ਹੈ। ਅਤੇ ਦੋਸਤੋ, Sukh ratia ਨੇ ਆਪਣੇ ਅਫੀਸ਼ੀਅਲ ਅਕਾਊਂਟ ਤੇ ਸਟੋਰੀ ਪਾ ਕੇ ਕਿਹਾ ਹੈ ਕਿ ਹੁਣ ਤੁਹਾਡੀਆਂ ਧਮਕੀਆਂ ਕਿੱਥੇ ਗਈਆਂ, ਤੂੰ ਤਾਂ ਟਾਈਮ ਪਾਉਣਾ ਸੀ ਪਰ ਤੇਰਾ ਤਾਂ ਆਪਣਾ ਹੀ ਟਾਈਮ ਪੈ ਗਿਆ। ਤੇ ਐਵੇਂ ਕਰਕੇ ਦੋਸਤੋ ਉਸਨੇ ਰਿਪਲਾਈ ਕੀਤਾ। ਤੇ ਦੋਸਤੋ, ਕਾਫੀ ਟਰੋਲ ਬਣ ਰਿਹਾ ਹੈ ਹੁਣ Manjit kaur ਦਾ। ਫਿਲਹਾਲ ਤੁਹਾਡਾ ਕੀ ਕਹਿਣਾ ਇਹਨਾਂ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਐਵੇਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੇਂ-ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।